ਸਟਾਫ ਨਰਸ ਜੋਧਪੁਰ ਰੋਮਾਣੇ ਅ, ਅ, ਕਿਰਾਏ ਦੇ ਘਰ ਤੇ ਰਹਿੰਦੀ ਹੈ ਤੇ ਇਹ ਮੁੰਡਾ ਇਹਦਾ ਗੁਆਂਢੀ ਹੈ। ਇਹਦੀ ਬਾ- ਬਾਥਰੂਮ 'ਚ ਅ, ਜਦੋਂ ਇਹ ਨਹਾ ਰਹੀ ਸੀ, ਉਹ ਉਦੋਂ ਇਹਨੇ ਖਿੜਕੀ 'ਚ ਫੋਨ ਰੱਖ ਕੇ ਇਹਦੀ ਵੀਡੀਓ ਵਗੈਰਾ ਬਣਾਈ ਆ।
ਤਾਂ ਪੰਜਾਬ ਦੇ ਇੱਕ ਨੌਜਵਾਨ ਨੇ ਇੱਕ ਬੇਹੱਦ ਸ਼ਰਮਨਾਕ ਘਟਨਾ ਨੂੰ ਅੰਜਾਮ ਦਿੱਤਾ ਹੈ ਅਤੇ ਹਸਪਤਾਲ 'ਚ ਸਟਾਫ ਨਰਸ ਦੀ ਨਹਾਉਂਦੇ ਸਮੇਂ ਵੀਡੀਓ ਬਣਾ ਲਈ। ਜੀ ਹਾਂ, ਤਸਵੀਰਾਂ 'ਚ ਦਿਖਾਈ ਦੇ ਰਹੇ ਇਸ ਨੌਜਵਾਨ ਨੇ ਹਸਪਤਾਲ 'ਚ ਸਟਾਫ ਨਰਸ ਦੀ ਨਹਾਉਂਦੇ ਸਮੇਂ ਵੀਡੀਓ ਬਣਾਈ, ਜਿਸ ਤੋਂ ਬਾਅਦ ਹੁਣ ਪੁਲਿਸ ਨੇ ਇਸ ਨੂੰ ਗ੍ਰਿਫਤਾਰ ਕਰ ਲਿਆ ਹੈ। ਦਰਅਸਲ ਪੂਰਾ ਮਾਮਲਾ ਬਠਿੰਡਾ ਦਾ ਹੈ, ਜਿੱਥੇ ਕਿ ਇੱਕ ਸਟਾਫ ਨਰਸ ਵੱਲੋਂ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾਈ ਗਈ ਸੀ ਕਿ ਉਹ ਇੱਕ ਮਸ਼ਹੂਰ ਹਸਪਤਾਲ ਵਿੱਚ ਸਟਾਫ ਨਰਸ ਵਜੋਂ ਕੰਮ ਕਰਦੀ ਹੈ ਅਤੇ ਉਹ ਪਿੰਡ ਜੋਧਪੁਰ ਰੋਮਾਣਾ ਦੇ ਇੱਕ ਕਿਰਾਏ ਦੇ ਮਕਾਨ ਵਿੱਚ ਰਹਿੰਦੀ ਹੈ, ਜਿੱਥੇ ਕਿ ਉਸ ਦੇ ਗਵਾਂਢੀ ਜਸਕਰਨ ਸਿੰਘ ਨੇ ਉਸ ਦੀ ਨਹਾਉਂਦੇ ਸਮੇਂ ਬਾਥਰੂਮ ਵਿੱਚ ਕੈਮਰਾ ਫਿੱਟ ਕਰ ਦਿੱਤਾ, ਜਿਸ ਤੋਂ ਬਾਅਦ ਨਹਾਉਂਦੇ ਸਮੇਂ ਉਸ ਦੀ ਅਸ਼ਲੀਲ ਵੀਡੀਓ ਬਣਾ ਲਈ ਗਈ। ਪਰ ਜਦੋਂ ਮਹਿਲਾ ਨੂੰ ਇਸ ਦਾ ਪਤਾ ਲੱਗਿਆ ਤਾਂ ਮਹਿਲਾ ਨੇ ਇਸ ਦੀ ਸ਼ਿਕਾਇਤ ਹੁਣ ਬਠਿੰਡਾ ਦੇ ਸਦਰ ਪੁਲਿਸ ਥਾਣਾ 'ਚ ਕੀਤੀ ਹੈ, ਜਿਸ ਤੋਂ ਬਾਅਦ ਪੁਲਿਸ ਨੇ ਇਸ ਮਾਮਲੇ 'ਚ ਤੁਰੰਤ ਕਾਰਵਾਈ ਕਰਦਿਆਂ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ ਹੈ ਅਤੇ ਉਸ ਦੇ ਮੋਬਾਈਲ ਫੋਨ ਨੂੰ ਵੀ ਜ਼ਬਤ ਕਰ ਲਿਆ ਗਿਆ, ਜਿਸ ਵਿੱਚ ਉਸ ਵੱਲੋਂ ਮਹਿਲਾ ਨਰਸ ਦੀ ਵੀਡੀਓ ਬਣਾਈ ਗਈ ਸੀ। ਤਾਂ ਪੁਲਿਸ ਮੁਤਾਬਕ ਇਹ ਨੌਜਵਾਨ, ਜਿਸ ਦਾ ਨਾਮ ਜਸਕਰਨ ਸਿੰਘ ਹੈ, ਮਹਿਲਾ ਸਟਾਫ ਨਰਸ ਦੇ ਹੀ ਪਿੰਡ ਦਾ ਹੈ ਅਤੇ ਇਹ ਕਾਫੀ ਦਿਨਾਂ ਤੋਂ ਮਹਿਲਾ ਨਰਸ ਨੂੰ ਪਰੇਸ਼ਾਨ ਕਰ ਰਿਹਾ ਸੀ। ਇਸ ਦੌਰਾਨ ਇਸ ਨੇ ਮੌਕਾ ਦੇਖ ਕੇ ਉਸ ਦੇ ਬਾਥਰੂਮ ਵਿੱਚ ਆਪਣਾ ਮੋਬਾਈਲ ਫਿੱਟ ਕਰ ਦਿੱਤਾ, ਜਿਸ ਤੋਂ ਬਾਅਦ ਜਦੋਂ ਮਹਿਲਾ ਆਪਣੇ ਬਾਥਰੂਮ ਵਿੱਚ ਨਹਾਉਣ ਗਈ ਤਾਂ ਇਸ ਨੇ ਉਸ ਦੀ ਅਸ਼ਲੀਲ ਵੀਡੀਓ ਬਣਾ ਲਈ। ਫਿਲਹਾਲ ਪੁਲਿਸ ਵੱਲੋਂ ਇਸ ਨੂੰ ਮਾਮਲਾ ਦਰਜ ਕਰਕੇ ਗ੍ਰਿਫਤਾਰ ਕਰ ਲਿਆ ਗਿਆ ਹੈ।
ਇੱਕ ਸਾਡੇ ਕੋਲੇ ਕੱਲ ਏਮਜ਼ ਹਸਪੀਟਲ ਦੀ ਸਟਾਫ ਨਰਸ ਨੇ ਸਟੇਟਮੈਂਟ ਲਿਖਾਈ ਆ ਵੀ ਇਹਦੇ ਗੁਆਂਢ 'ਚ ਇੱਕ ਮੁੰਡਾ ਜਸਕਰਨ ਸਿੰਘ ਪੁੱਤਰ ਅਮਨਦੀਪ ਸਿੰਘ ਵਾਸੀ ਇਹ ਜੋਧਪੁਰ ਰੋਮਾਣਾ, ਇਹ ਇੱਥੇ ਸਟਾਫ ਨਰਸ ਜੋਧਪੁਰ ਰੋਮਾਣੇ ਅ, ਅ, ਕਿਰਾਏ ਦੇ ਘਰ ਤੇ ਰਹਿੰਦੀ ਹੈ ਤੇ ਇਹ ਮੁੰਡਾ ਇਹਦਾ ਗੁਆਂਢੀ ਹੈ। ਇਹਦੀ ਬਾ- ਬਾਥਰੂਮ 'ਚ ਅ, ਜਦੋਂ ਇਹ ਨਹਾ ਰਹੀ ਸੀ, ਉਹ ਉਦੋਂ ਇਹਨੇ ਖਿੜਕੀ 'ਚ ਫੋਨ ਰੱਖ ਕੇ ਇਹਦੀ ਵੀਡੀਓ ਵਗੈਰਾ ਬਣਾਈ ਆ। ਉਹਦੇ ਸਟੇਟਮੈਂਟ ਦੇ ਆਧਾਰ ਤੇ ਅਸੀਂ ਐਫ ਆਈ ਆਰ ਰਜਿਸਟਰ ਕਰ ਲਈ ਆ ਤੇ ਦੋਸ਼ੀ ਨੂੰ ਅਰੈਸਟ ਕਰ ਲਿਆ ਤੇ ਮੋਬਾਈਲ ਫੋਨ ਅਸੀਂ ਕਬਜ਼ੇ 'ਚ ਲੈ ਲਿਆ।
ਸਰ, ਮੋਟਿਵ ਕੀ ਸੀਗਾ ਵੀਡੀਓ ਬਣਾਉਣ ਦਾ?
ਬਾਕੀ ਮੋਟਿਵ ਜਿਹੜਾ ਬਾਕੀ ਅਸੀਂ ਦੋਸ਼ੀ ਤੋਂ ਪੁੱਛਗਿੱਛ ਕਰ ਰਹੇ ਹਾਂ, ਬਾ- ਉਹ ਬਾਕੀ ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈ।
ਲਿੰਕ ਕੀ ਹੈ ਸਰ ਆਪਸ ਵਿੱਚ ਸਟਾਫ ਨਰਸ ਦਾ ਤੇ ਆਰੋਪੀ ਦਾ?
ਲਿੰਕ ਬਸ ਇਹੀ ਆ ਵੀ ਇਹ ਇਹਦੇ ਗੁਆਂਢ 'ਚ ਰਹਿੰਦਾ ਤੇ ਇਹਦੇ ਬੁਰੀ ਨਜ਼ਰ ਰੱਖਦਾ ਸੀ ਬਸ।
ਮੋਬਾਈਲ ਮੂਲ ਸਰ ਮਿਲ ਗਿਆ ਸਾਰਾ ਕੁਝ ਵੀਡੀਓ ਵੀਡੀਓ
ਮੋਬਾਈਲ ਵਗੈਰਾ ਅਸੀਂ ਜੋ ਸਾਰਾ ਮ- ਦੋਸ਼ੀ ਅਰੈਸਟ ਕਰ ਲਿਆ, ਮੋਬਾਈਲ ਅਸੀਂ ਕਬਜ਼ੇ 'ਚ ਲੈ ਲਿਆ।
ਵਾਇਰਲ ਵੂਰਲ ਤਾਂ ਨਹੀਂ ਕੀਤੀ ਵੀਡੀਓ ਸਰ ਹੁਣ ਤੱਕ?
ਨਹੀਂ ਨਹੀਂ, ਫਿਲਹਾਲ ਤਾਂ ਸਾਡੇ ਕੋਈ ਗੱਲ ਨਹੀਂ ਸਾਹਮਣੇ ਆਈ ਵਾਇਰਲ ਕਰਨ ਬਾਰੇ। ਬਾਕੀ ਅਸੀਂ ਕਰ ਰਹੇ ਹਾਂ ਇਨਵੈਸਟੀਗੇਸ਼ਨ, ਪੁੱਛਗਿੱਛ ਕਰ ਇਹਦੇ ਤੇ ਅਸੀਂ ਐਫ ਆਈ ਆਰ ਰਜਿਸਟਰ ਕਰ ਲਈ।
ਕਾਰਵਾਈ ਕੀ ਹੋਈ ਸਰ ਇਹ ਹੁਣ?
ਹਾਲਾਂਕਿ ਪੁਲਿਸ ਵੱਲੋਂ ਦਾਅਵਾ ਕੀਤਾ ਗਿਆ ਹੈ ਕਿ ਇਸ ਵਿਅਕਤੀ ਵੱਲੋਂ ਮਹਿਲਾ ਨਰਸ ਦੀ ਵੀਡੀਓ ਅੱਗੇ ਵਾਇਰਲ ਨਹੀਂ ਕੀਤੀ ਗਈ, ਜਿਸ ਕਾਰਨ ਹੁਣ ਪੁਲਿਸ ਇਹ ਪਤਾ ਕਰਨ ਵਿੱਚ ਲੱਗੀ ਹੈ ਕਿ ਆਖਿਰ ਇਸ ਦਾ ਮਕਸਦ ਕੀ ਸੀ, ਇਸ ਵੱਲੋਂ ਇਹ ਵੀਡੀਓ ਕਿਉਂ ਬਣਾਈ ਗਈ, ਕੀ ਇਹ ਮਹਿਲਾ ਨਰਸ ਨੂੰ ਬਲੈਕਮੇਲ ਕਰਨਾ ਚਾਹੁੰਦਾ ਸੀ ਜਾਂ ਫਿਰ ਇਸ ਦੇ ਪਿੱਛੇ ਇਸ ਦਾ ਕੋਈ ਹੋਰ ਮਕਸਦ ਸੀ। ਫਿਲਹਾਲ ਪੁਲਿਸ ਵੱਲੋਂ ਆਰੋਪੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਅਤੇ ਉਸ ਖਿਲਾਫ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਬਠਿੰਡਾ ਤੋਂ ਪਰਵਿੰਦਰਜੀਤ ਸਿੰਘ, Central Punjab TV.